ਈਮਰਦਾ ਜੀ ਕਮਲਪ੍ਰੀਤ ਜੀ ਕਮਲਪ੍ਰੀਤ ਕੋਲ ਜੀ ਜੇਕਰ ਗੱਲ ਕਰੀ ਤਾਂ ਤੁਹਾਡੇ ਪਤੀ ਨੂੰ ਕਿੰਨੇ ਚਿਰ ਹੋ ਗਿਆ ਵਿਦੇਸ਼ ਗਿਆ? ਫੇਰ ਹੋ ਗਿਆ 2.5-3 ਸਾਲ ਜੀ। 2.5-3 ਸਾਲ ਦੇ ਉਹ ਪਹੁੰਚੀ ਸੀ ਅਮਰੀਕਾ। ਪਹਿਲਾਂ ਤਾਂ ਨਹੀਂ ਰਸਤੇ 'ਚ ਹੀ ਸੀਗੇ ਤਾਂ ਫੇਰ ਹੁਣ ਇਹ ਵੀ ਸਾਨੂੰ ਫੋਨ ਨਹੀਂ ਆਇਆ ਏਜੰਟ ਹੀ ਸਾਨੂੰ ਕਹਿੰਦਾ ਸੀ ਵੀ ਉਹ ਪਹੁੰਚ ਚੁੱਕੇ ਆ ਉੱਥੇ। ਜੇ ਤੱਕ ਸਾਨੂੰ ਫੋਨ ਨਹੀਂ ਆਦਾ ਸੀ ਕਿੱਦਾਂ ਕਹਿ ਦਿੰਦੇ ਨਾ ਕਿ ਸਾਨੂੰ ਫੋਨ ਨਹੀਂ ਆਇਆ ਸੀਗਾ। ਏਜੰਟ ਦਾ ਹੀ ਕਹਿਣਾ ਸੀਗਾ ਇਹਨਾਂ ਨੇ ਸਾਰੇ ਪਿੰਡ 'ਚ ਵੀ ਦੱਸਿਆ ਸੀ ਵੀ ਲੋਕ ਸਾਨੂੰ ਵਧਾਈਆਂ ਦਿੰਦੇ ਸੀ ਵੀ ਦੁਹਾੜੀਆਂ ਸੀ ਕਾਹਦੀਆਂ ਵਧਾਈਆਂ ਜੇ ਸਾਨੂੰ ਪਤਾ ਹੀ ਨਹੀਂ ਉਹ ਹੈ ਕਿੱਥੇ ਕਿੱਥੇ ਨਹੀਂ ਸਾਨੂੰ ਫੋਨ ਹੀ ਨਹੀਂ ਆਇਆ ਸੀ ਡੇਢ ਦੋ ਮਹੀਨਾ ਹੋ ਗਿਆ ਤਾਂ ਅਸੀਂ ਕਿੱਦਾਂ ਕਹਿ ਦਈਏ ਇਹਨਾਂ ਲੰਮਾ ਸਮਾਂ 3 ਸਾਲ ਦਾ ਸਮਾਂ ਲੱਗ ਗਿਆ ਕੀ ਕਿ ਡੋਂਕੀ ਰਹੇਗੇ ਸੀ ਏਜੰਟ ਦੇ ਨਾਲ ਕਿ ਕਿ ਤਰਿਕ ਨਾਲ ਗੱਲ ਕੀਤੀ ਇਹ ਡੋਂਕੀ ਨਹੀਂ ਸੀ ਸਰ ਪਹਿਲਾਂ ਤਾਂ ਸਾਨੂੰ ਇਹ ਏਜੰਟ ਨੇ ਕਿਹਾ ਸੀ ਵੀ ਉਹ ਸਿੱਧਾ ਜਾਊਗਾ ਤਾਂ ਹੁਣ ਜਦੋਂ ਅੱਗੇ ਜਾ ਕੇ ਫਿਰ ਜਿਸ ਹਿਸਾਬ ਨਾਲ ਮਤਲਬ ਲੈ ਕੇ ਜਾਂਦਾ ਰਿਹਾ ਫੇਰ ਹੀ ਪਤਾ ਲੱਗਾ ਵੀ ਉਹ ਡੋਂਕੀ ਰਹੀ ਜਾ ਰਹੇ ਆ ਜਾਂ ਕਿੱਦਾਂ ਪਹਿਲਾਂ ਤਾਂ ਸਾਨੂੰ ਇਹ ਗੱਲ ਹੋਈ ਸੀ ਵੀ ਉਹ ਸਿੱਧਾ ਜਾਊਗਾ ਫਲੈਟਾਂ ਰਹੀ ਜਾਊਗਾ ਲਾਸਟ ਟਾਈਮ ਕੱਲ੍ਹ ਕੇ ਦੋ ਦਿਨ ਸੀ ਤੁਹਾਡੀ ਤੋਂ ਕੀ ਕਹਿੰਦੇ ਸੀ ਤੁਸੀਂ ਲਾਸਟ ਟਾਈਮ ਬਹੁਤ ਜ਼ਰੂਰ ਹੋ ਗਿਆ ਹੁਣ ਜਦੋਂ ਗੱਲ ਮੇਰੀ ਹੋਈ ਸੀ ਮਹੀਨਾ ਹੋ ਗਿਆ ਜਦੋਂ ਗੱਲ ਮੇਰੀ ਹੋਈ ਸੀ ਉਹਨਾਂ ਦੇ ਨਾਲ ਇਹ ਹੀ ਕਹਿੰਦੇ ਸੀਗੇ ਵੀ ਹਜੇ ਅਸੀਂ ਰਸਤੇ ਜੀ ਨਹੀਂ ਆ ਜਦੋਂ ਆਪ ਪੈੜੀ ਦਾ ਕਰਵਾਇਆ ਸੀ ਉਹ ਤੇ ਇਹ ਕਹਿੰਦੇ ਕਮਲ ਚੱਲ ਤੂੰ ਕਰਦੇ ਪੈੜੀ ਲਗਾ ਦੇ ਉਹਨਾਂ ਦੇ ਨਾਲ ਨੇ ਮੈਨੂੰ ਤੋਂ ਪਾਣੀ ਹੈਗਾ ਅੱਗੇ ਇਹਨਾਂ ਨੇ ਮੈਨੂੰ ਉ ਕਿੰਨੀ ਪੈਲੀ ਨਾਮ ਕੀਤੀ ਇਹਨਾਂ ਦੇ 4-5 4-5 ਕਿੱਲੇ ਕੀਤੀ ਕਿੰਨੇ ਲੱਖ ਵਿੱਚ ਗੱਲ ਹੋਈ ਸੀ ਇਹ ਹੋਈ ਸੀ ਮੈਂ ਸਾਨੂੰ 40-45 ਲੱਖ ਦੇ ਵਿੱਚ ਆ ਹੋਈ ਸੀ ਬਾਕੀ ਮੇਰੇ ਹਸਬੰਦ ਨੂੰ ਪਤਾ ਹੈ ਮੈਨੂੰ ਇੰਨੇ ਚੀਜ਼ਾਂ ਬਾਰੇ ਨਹੀਂ ਵੀ ਪਤਾ ਕੀ ਮੰਗ ਕਰਦੇ ਸਰਕਾਰ ਤੋਂ ਬਸ ਇਹੀ ਹੈ ਮੰਗ ਹੈ ਵੀ ਸਾਡੀ ਹੁਣ ਪੈੜੀ ਜਿਹੜੀ ਆ ਉਹ ਸਾਨੂੰ ਵਾਪਸ ਦਿੱਤੀ ਜਾਵੇ ਉਸ ਤੋਂ ਹੋਰ ਤਾਂ ਕੁਝ ਨਹੀਂ ਕਿਹਾ ਸਾਡੀ ਮਸਤ ਇਹਨਾਂ ਨੇ ਕਿਹਾ ਸਖਤ ਕਾਰਵਾਈ ਕੀਤੀ ਜਾਵੇ ਸਖਤ ਸਖਤੀ ਨਾਲ ਵਿਰੋਧ ਕਾਰਵਾਈ ਕੀਤੀ ਜਾਵੇ ਸਭੰਦ ਤੁਹਾਡੇ ਪਿੰਡ ਦਾ ਇੱਕ ਨੌਜਵਾਨ ਦਲਜੀਤ ਉਹਨੂੰ ਅਮਰੀਕਾ ਸਰਕਾਰ ਨੇ ਰਿਪੋਰਟ ਦਿੱਤਾ ਹੈ ਅੱਜ ਉਹਨਾਂ ਦਾ ਜਹਾਜ਼ ਜਿਹੜਾ ਅਮਰੀਕਾ ਤੇ لینڈ ਕੀਤਾ ਹੈ ਕਿੰਦਾਂ ਦੇ ਪਰਿਵਾਰ ਦੇ ਹਾਲਾਤ ਨੇ ਤੇ ਕਿਹਨਾਂ ਹਾਲਾਤਾਂ ਦੇ ਵਿੱਚ ਉਹ ਗਿਆ ਸੀ ਬਹੁਤ ਹੀ ਗਰੀਬ ਪਰਿਵਾਰ ਆ ਜ਼ਮੀਨ ਜਿਆਦਾ ਤੋਂ ਖੇਤੀ ਦੇ ਵਿੱਚੋਂ ਤੁਹਾਨੂੰ ਪਤਾ ਹੀ ਆ ਕਿ ਕਿੰਨਾ ਕੀ ਕੁਝ ਬਚਦਾ ਆ ਚਲੋ ਆਪਣਾ ਘਰ ਦਾ ਗੁਜ਼ਾਰਾ ਜਿਹੜਾ ਸੀਗਾ ਉਹ ਖੇਤੀਬਾੜੀ ਵਿੱਚੋਂ ਕਰਦੇ ਸੀਗੇ ਇਹਨਾਂ ਏਜੰਟਾਂ ਨੇ ਉਹਨਾਂ ਨੂੰ ਦਲਜੀਤ ਸਿੰਘ ਨੂੰ ਸਾਜ-ਵਾਜ ਦਿਖਾ ਲਈ ਪੇਮੀ ਅਮਰੀਕਾ ਜਿਹੜੇ ਵਿੱਚ ਬਹੁਤ ਜ਼ਿਆਦਾ ਕੇ ਕਮਾਈ ਆ ਉੱਥੇ ਉੱਥੇ ਲੱਖਾਂ ਰੁਪਈਆ ਜਿਹੜਾ ਆ ਤੁਸੀਂ ਮਹੀਨੇ ਦਾ ਕਮਾ ਸਕਦੇ ਆ ਇਹ ਸਾਜਵਾਜ ਦੇ ਪਿੱਛੇ ਲਾ ਕੇ ਸਾਡਾ ਉਹ ਭਤੀਜਾ ਲੱਗਦਾ ਉਹ ਇਹਨਾਂ ਦੇ ਛਾਸੇ ਚ ਆ ਗਿਆ ਤਾਂ 2-3 ਸਾਲ ਹੋ ਗਏ ਖੱਜਲ ਖਦਿਆਂ ਨੂੰ ਚਾਰ-ਪੰਜ ਕਿੱਲੇ ਜ਼ਮੀਨ ਜਿਹੜੀ ਆ ਉਹ ਵੀ ਇਹ ਧੋਖੇ ਦੇ ਨਾਲ ਆਪਣੇ ਨਾਮ ਕਰਵਾ ਗਏ ਤਾਂ ਅੱਜ ਜਿਹੜੇ ਹਾਲਾਤ ਆ ਉਹ ਤੁਹਾਡੇ ਸਾਹਮਣੇ ਆ ਕਿ ਉਹ ਅੱਜ ਡਿਵੋਰਸ ਹੋ ਕੇ ਵਾਪਸ ਆ ਰਿਹਾ ਤੇ ਪਰਿਵਾਰ ਨਾਲ ਉਧਰ ਲਾ ਗਿਆ ਨਾ ਉਧਰ ਲਾ ਰਿਹਾ ਤਾਂ ਮੈਂ ਪੀਰ ਕਰਦਾ ਆ ਪੰਜਾਬ ਗੋਮਨ ਦੇ ਅਗੇ ਕਿ ਇਹ ਜਿਹੜੇ ਇਹ ਜਿਹੇ ਏਜੰਟ ਹੈਗੇ ਆ ਹੇਟੋਂ ਤੋਂ ਲੈ ਕੇ ਉੱਪਰ ਤੱਕ ਹੈਗੇ ਆ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇਹ ਪਰਿਵਾਰ ਨੂੰ ਜਿਹੜੀ ਉਹ ਜਮੀਨ ਵਾਪਸ ਦਵਾਈ ਜਾਵੇ ਤੇ ਇਹਨਾਂ ਨੂੰ ਇਨਸਾਫ ਨਵਾਇਆ ਜਾਵੇ